ਪਵਨ ਹੋਸ਼ੀ ਦੀ ਰਚਨਾ। ਉੱਠ ਕੇ ਤੜਕੇ ਕਰਨੀ ਕਸਰਤ, ਉੱਠ ਕੇ ਤੜਕੇ ਕਰਨੀ ਕਸਰਤ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਸਿਹਤ ਤੋਂ ਵੱਧ ਕੇ ਦੱਸ ਤੇਰੇ ਲਈ, ਸਿਹਤ ਤੋਂ ਵੱਧ ਕੇ ਦੱਸ ਤੇਰੇ ਲਈ ਕੀ ਜ਼ਰੂਰੀ ਹੈ, ਕੀ ਜ਼ਰੂਰੀ ਹੈ। ਉੱਠ ਕੇ ਤੜਕੇ ਕਰਨੀ ਕਸਰਤ ਬਹੁਤ ਜ਼ਰੂਰੀ ਹੈ। ਸਿਹਤ ਤੋਂ ਵੱਧ ਕੇ ਦੱਸ ਤੇਰੇ ਲਈ ਕੀ ਜ਼ਰੂਰੀ ਹੈ। ਜੋਗਿੰਗ ਕਰ ਲੈ ਜਾਂ ਫਿਰ ਯੋਗਾ ਕਰ ਲੈ, ਦੌੜਾਂ ਲਾ ਲੈ, ਖੇਡਾਂ ਖੇਡ ਲੈ ਜਾਂ ਪੂਲ 'ਚ ਤਰ ਲੈ। ਜੋਗਿੰਗ ਕਰ ਲੈ ਜਾਂ ਫਿਰ ਯੋਗਾ ਕਰ ਲੈ, ਦੌੜਾਂ ਲਾ ਲੈ, ਖੇਡਾਂ ਖੇਡ ਲੈ ਜਾਂ ਪੂਲ 'ਚ ਤਰ ਲੈ। ਮੰਜੇ ਦੇ ਨਾਲ ਜੁੜਿਆ ਰਹਿਣਾ, ਮੰਜੇ ਦੇ ਨਾਲ ਜੁੜਿਆ ਰਹਿਣਾ ਕੀ ਮਗਰੂਰੀ ਐ, ਕੀ ਮਜਬੂਰੀ ਐ, ਕੀ ਮਗਰੂਰੀ ਐ, ਕੀ ਮਜਬੂਰੀ ਐ। ਉੱਠ ਕੇ ਤੜਕੇ ਕਰਨੀ ਕਸਰਤ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਜਾ ਕੇ ਜਿੰਮ ਵਿੱਚ, ਜਾ ਕੇ ਜਿੰਮ ਵਿੱਚ ਸਾਈਕਲ ਚਲਾ ਲੈ ਤੂੰ, ਸਾਈਕਲ ਚਲਾ ਲੈ ਤੂੰ। ਜਾ ਕੇ ਵਿੱਚ ਜਿੰਮ ਦੇ ਸਾਈਕਲ ਚਲਾ ਲੈ ਤੂੰ, ਟੱਪ ਲੈ ਰੱਸੀ ਜਾਂ ਫਿਰ ਡੰਡ ਬੈਠਕਾਂ ਲਾ ਲੈ ਤੂੰ। ਅਣਖਾਂ ਦੇ ਨਾਲ ਮਿੱਤਰੋ ਜੀਣਾ ਚਾਹੀਦਾ, ਵਿੱਚ ਪੱਟਾਂ ਦੇ ਜ਼ੋਰ ਵੀ ਤਾਂ ਹੋਣਾ ਚਾਹੀਦਾ। ਹੈ ਦਮ ਪਕਾਉਂਦੀ ਦੇਸੀ ਘਿਓ ਦੀ ਚੂਰੀ ਹੈ। ਉੱਠ ਕੇ ਤੜਕੇ ਕਰਨੀ ਕਸਰਤ ਬਹੁਤ ਜ਼ਰੂਰੀ ਹੈ। ਦੂਰ ਨਸ਼ਿਆਂ ਤੋਂ ਤੁਸੀਂ ਰਹਿਣਾ ਸਿੱਖ ਲਵੋ, ਰਹਿਣਾ ਸਿੱਖ ਲਵੋ। ਦੂਰ ਨਸ਼ਿਆਂ ਤੋਂ, ਦੂਰ ਨਸ਼ਿਆਂ ਤੋਂ, ਦੂਰ ਨਸ਼ਿਆਂ ਤੋਂ, ਦੂਰ ਨਸ਼ਿਆਂ ਤੋਂ ਤੁਸੀਂ ਰਹਿਣਾ ਸਿੱਖ ਲਵੋ। ਚੰਗੀ ਸੰਗਤ ਵਿੱਚ ਬਹਿਣਾ ਤੁਸੀਂ ਸਿੱਖ ਲਵੋ। ਫੈਸ਼ਨਾਂ ਤੋਂ ਵੀ, ਫੈਸ਼ਨਾਂ ਤੋਂ ਵੀ ਤੁਸੀਂ ਸਦਾ ਰਹੋ ਦੂਰ ਮਿੱਤਰੋ। ਕਰੋ ਨਾ ਆਪਣੇ ਤੇ ਕਦੇ ਵੀ ਗਰੂਰ ਮਿੱਤਰੋ, ਗਰੂਰ ਮਿੱਤਰੋ। ਹੋਸ਼ੀ ਪੈਣੀ ਨਹੀਂ ਓ ਫਿਰ ਕਦੇ ਪੂਰੀ ਮਿੱਤਰੋ, ਪੂਰੀ ਮਿੱਤਰੋ।
ਉੱਠ ਕੇ ਤੜਕੇ ਕਰਨੀ ਕਸਰਤ ਬਹੁਤ ਜ਼ਰੂਰੀ ਹੈ। ਸਿਹਤ ਤੋਂ ਵੀ ਵੱਧ ਕੇ ਦੱਸ ਕੀ ਜ਼ਰੂਰੀ ਹੈ? ਸਿਹਤ ਤੋਂ ਵੀ ਵੱਧ ਕੇ ਦੱਸ ਕੀ ਜ਼ਰੂਰੀ ਹੈ?